کل مینوں ماں the phone ਆਇਆ ਤੇ ਮਾਂ ਮੈਨੂੰ ਆਂਹਦੀ, ਪਿੰਡ ਨੂੰ ਆਣਾ ਕੋਈ ਨਹੀਂ। ਤੇ ਮੈਂ ਕਿਹਾ, ਮਾਂ, ਇਸ ਸਾਲ ਤੇ ਨਹੀਂ, ਅਗਲੇ ਸਾਲ ਜ਼ਰੂਰ ਆਵਾਂਗਾ, ਬਸ ਤੂੰ ਬਿਲਕੁਲ ਘਬਰਾਣਾ ਕੋਈ ਨਹੀਂ। ਤੇ ਮਾਂ ਆਂਹਦੀ, ਕੀ ਫਾਇਦਾ ਪੁੱਤਰ ਇੰਨੀਆਂ ਚੜ੍ਹਾਈਆਂ ਦਾ, ਕੀਤੀਆਂ ਢੇਰ ਕਮਾਈਆਂ ਦਾ, ਜੇ ਤੂੰ ਮਾਂ ਦੇ ਕੋਲ ਰਹਿਣਾ ਈ ਨਹੀਂ, ਝੱਟ ਦਾ ਝੱਟ ਤੂੰ ਬਹਿਣਾ ਈ ਨਹੀਂ। ਵਸਾਹ ਤੂੰ ਮਾਂ ਦਾ ਖਾਂਦਾ ਨਹੀਂ ਸੈਂ, ਮਾਂ ਤੋਂ ਦੂਰ ਤੂੰ ਜਾਂਦਾ ਨਹੀਂ ਸੈਂ। ਰੋਟੀ ਮਾਂ ਦੇ ਹੱਥ ਦੀ ਪਸੰਦ ਸੀ, ਕਿਸੇ ਹੋਰ ਦੇ ਹੱਥ ਦੀ ਤੂੰ ਖਾਂਦਾ ਨਹੀਂ ਸੈਂ। ਹੁਣ ਤੇ ਆਪ ਈ ਰੋਟੀ ਬਣਾ ਲੈਨਾ ਐਂ, ਕੱਲੀ ਬਹਿ ਕੇ ਖਾ ਲੈਨਾ ਐਂ। ਮੈਨੂੰ ਲੱਗਦਾ ਮੈਨੂੰ ਭੁੱਲ ਗਿਆ ਏਂ, ਦੁਨੀਆ ਦੇ ਰੰਗਾਂ 'ਚ ਘੁਲ ਗਿਆ ਏਂ। ਫੇਰ ਤੂੰ ਕਹਿਨਾ ਘਬਰਾਣਾ ਨਹੀਂ, ਮੈਨੂੰ ਲੱਗਦਾ ਹੁਣ ਤੂੰ ਆਣਾ ਨਹੀਂ। ਹੰਝੂ ਆਪਣੇ ਪੂੰਝ ਨੀ ਮਾਏ, ਵੇਖ ਤੂੰ ਆਪਣੇ ਪੁੱਤ ਦਾ ਅਰੂਜ ਨੀ ਮਾਏ। ਸੁਪਨੇ ਥੋੜ੍ਹੇ ਵੱਡੇ ਸੀ, ਤਾਂ ਈ ਤਾਂ ਘਰ ਛੱਡੇ ਸੀ। ਤੂੰ ਦੁਆਵਾਂ ਕਰਦੀ ਰਿਹਾ ਕਰ, ਤੂੰ ਛਾਵਾਂ ਕਰਦੀ ਰਿਹਾ ਕਰ, ਮੈਂ ਜਲਦੀ ਪਿੰਡ ਨੂੰ ਆਵਾਂਗਾ। ਮੈਂ ਤੇਰਾ ਆਪਣਾ ਵਾਂ, ਕੋਈ ਬੇਗਾਨਾ ਤੇ ਕੋਈ ਨਹੀਂ, ਭਲਾ ਮੈਂ ਕਿਉਂ ਪਿੰਡ ਨੂੰ ਆਵਣਾ ਕੋਈ ਨਹੀਂ। ਤੇ ਮਾਂ ਆਂਹਦੀ ਏ, ਹਰ ਵਾਰ ਤੂੰ ਲਾਰੇ ਲਾ ਦੇਨਾ, ਦਿਲ ਮੇਰੇ ਨੂੰ ਸਮਝਾ ਦੇਨਾ ਨਾ। ਕੱਲ ਮੈਨੂੰ ਮਾਂ the phone ਆਇਆ ਤੇ ਮਾਂ ਮੈਨੂੰ ਆਂਹਦੀ, ਪਿੰਡ ਨੂੰ ਆਣਾ ਕੋਈ ਨਹੀਂ। ਤੇ ਮੈਂ ਕਿਹਾ, ਮਾਂ, ਇਸ ਸਾਲ ਤੇ ਨਹੀਂ, ਅਗਲੇ ਸਾਲ ਜ਼ਰੂਰ ਆਵਾਂਗਾ, ਬਸ ਤੂੰ ਬਿਲਕੁਲ ਘਬਰਾਣਾ ਕੋਈ ਨਹੀਂ। ਤੇ ਮਾਂ ਆਂਹਦੀ, ਕੀ ਫਾਇਦਾ ਪੁੱਤਰ ਇੰਨੀਆਂ ਚੜ੍ਹਾਈਆਂ ਦਾ, ਕੀਤੀਆਂ ਢੇਰ ਕਮਾਈਆਂ ਦਾ, ਜੇ ਤੂੰ ਮਾਂ ਦੇ ਕੋਲ ਰਹਿਣਾ ਈ ਨਹੀਂ, ਝੱਟ ਦਾ ਝੱਟ ਤੂੰ ਬਹਿਣਾ ਈ ਨਹੀਂ। ਵਸਾਹ ਤੂੰ ਮਾਂ ਦਾ ਖਾਂਦਾ ਨਹੀਂ ਸੈਂ, ਮਾਂ ਤੋਂ ਦੂਰ ਤੂੰ ਜਾਂਦਾ ਨਹੀਂ ਸੈਂ। ਰੋਟੀ ਮਾਂ ਦੇ ਹੱਥ ਦੀ ਪਸੰਦ ਸੀ, ਕਿਸੇ ਹੋਰ ਦੇ ਹੱਥ ਦੀ ਤੂੰ ਖਾਂਦਾ ਨਹੀਂ ਸੈਂ। ਹੁਣ ਤੇ ਆਪ ਈ ਰੋਟੀ ਬਣਾ ਲੈਨਾ ਐਂ, ਕੱਲੀ ਬਹਿ ਕੇ ਖਾ ਲੈਨਾ ਐਂ। ਮੈਨੂੰ ਲੱਗਦਾ ਮੈਨੂੰ ਭੁੱਲ ਗਿਆ ਏਂ, ਦੁਨੀਆ ਦੇ ਰੰਗਾਂ 'ਚ ਘੁਲ ਗਿਆ ਏਂ। ਫੇਰ ਤੂੰ ਕਹਿਨਾ ਘਬਰਾਣਾ ਨਹੀਂ, ਮੈਨੂੰ ਲੱਗਦਾ ਹੁਣ ਤੂੰ ਆਣਾ ਨਹੀਂ। ਹੰਝੂ ਆਪਣੇ ਪੂੰਝ ਨੀ ਮਾਏ, ਵੇਖ ਤੂੰ ਆਪਣੇ ਪੁੱਤ ਦਾ ਅਰੂਜ ਨੀ ਮਾਏ। ਸੁਪਨੇ ਥੋੜ੍ਹੇ ਵੱਡੇ ਸੀ, ਤਾਂ ਈ ਤਾਂ ਘਰ ਛੱਡੇ ਸੀ। ਤੂੰ ਦੁਆਵਾਂ ਕਰਦੀ ਰਿਹਾ ਕਰ, ਤੂੰ ਛਾਵਾਂ ਕਰਦੀ ਰਿਹਾ ਕਰ, ਮੈਂ ਜਲਦੀ ਪਿੰਡ ਨੂੰ ਆਵਾਂਗਾ। ਮੈਂ ਤੇਰਾ ਆਪਣਾ ਵਾਂ, ਕੋਈ ਬੇਗਾਨਾ ਤੇ ਕੋਈ ਨਹੀਂ, ਭਲਾ ਮੈਂ ਕਿਉਂ ਪਿੰਡ ਨੂੰ ਆਵਣਾ ਕੋਈ ਨਹੀਂ। ਤੇ ਮਾਂ ਆਂਹਦੀ ਏ, ਹਰ ਵਾਰ ਤੂੰ ਲਾਰੇ ਲਾ ਦੇਨਾ।